ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ ਪੀਆਰ ਕੁੜੀ ਤੇ ਖੰਨੇ ਏਰੀਏ ਤੋਂ ਹੈ ਜੀ, ਅਮਲੋਹ ਏਰੀਏ ਤੋਂ, ਖੰਨੇ ਏਰੀਏ ਤੋਂ ਹੈ। ਤੇ ਇਹ ਵੀਡੀਓ ਨੂੰ ਧਿਆਨ ਨਾਲ ਸੁਣ ਲਓ। ਸੱਤ ਅੱਠ ਕਿੱਲਿਆਂ 'ਚ ਮੁੰਡਾ ਚਾਹੀਦਾ ਜੀ ਜੱਟਾਂ ਦਾ, ਗੁਰਸਿੱਖ ਮੁੰਡਾ ਹੋਵੇ ਤੇ ਮਤਲਬ ਬੋਦੀਆਂ ਵਾਲਾ ਨਾ ਹੋਵੇ, ਗੁਰਸਿੱਖ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮੁੰਡਾ ਵਕੀਲ ਚਾਲੀ ਕਿੱਲਿਆਂ ਦੇ ਵਿੱਚ ਤੇ ਮੁੰਡਾ ਹੈਗਾ ਵਕੀਲ ਜੀ। ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਮੁਕਤਸਰ ਏਰੀਏ ਦੇ ਵਿੱਚ, ਮੁੰਡਾ ਮੁਕਤਸਰ ਏਰੀਏ ਤੋਂ ਆਈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜਾਵੇ। ਹਾਂਜੀ, ਸਤਿ ਸ੍ਰੀ ਅਕਾਲ। ਜਿਹੜੀ ਇਹ ਵੀਡੀਓ ਮੈਂ ਪਾਉਣ ਲੱਗੀ ਹਾਂ ਤੇ ਮਜ਼ਾਕ ਬਿਲਕੁਲ ਨਹੀਂ ਕਰਨਾ ਹੈਗਾ। ਭੈਣ ਨੂੰ ਸੁਣਦਾ ਵੀ ਨਹੀਂ ਤੇ ਭੈਣ ਤੋਂ ਬੋਲ ਵੀ ਨਹੀਂ ਹੁੰਦਾ ਤੇ ਭੈਣ ਨੂੰ ਚੌਹਾਂ ਪੰਜਾਂ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਭੈਣ ਦੀ ਉਮਰ ਸਾਰੀ ਬਾਈ ਸਾਲ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਭੈਣ ਗੁੰਗੀ ਵੀ ਹੈ, ਬੋਲੀ ਵੀ ਹੈ ਤੇ ਮਜ਼ਾਕ ਨਾ ਕਰਿਓ ਜੀ ਵੀਡੀਓ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਆਈ ਹੈ ਜੀ ਰੋੜੇ ਖੱਤਰੀਆਂ ਦੀ ਕੁੜੀ, ਕੈਨੇਡਾ ਪੀਆਰ ਤੇ ਆਪਾਂ ਨੂੰ ਮੁੰਡਾ ਵੀ ਰੋੜੇ ਖੱਤਰੀਆਂ ਦਾ ਹੀ ਚਾਹੀਦਾ ਜੀ। ਭੈਣ ਹੁਣੀ ਵਧੀਆ ਵਿਆਹ ਕਰਨਗੇ, ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਵਧੀਆ ਤਕੜੇ ਘਰੋਂ ਆ ਭੈਣ, ਘੱਟੋ ਘੱਟ ਤੀਹ ਤੋਂ ਚਾਲੀ ਲੱਖ ਰੁਪਈਆ ਵਿਆਹ ਤੇ ਲਾਉਣਾ ਤੇ ਆਪਾਂ ਨੂੰ ਮੁੰਡਾ ਖੱਤਰੀਆਂ ਦਾ ਚਾਹੀਦਾ, ਛੱਬੀਆਂ ਸਤਾਈਆਂ ਕੁ ਸਾਲਾਂ ਦਾ। ਵੀਡੀਓ ਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਧਾਨਕਿਆਂ ਦੀ ਗੁੱਡੀ, ਬਿਲਕੁਲ ਗਰੀਬ ਘਰ ਤੋਂ ਆ ਤੇ ਨਾਲੇ ਬਿਲਕੁਲ ਵੀ ਪੜ੍ਹੀ ਨਹੀਂ ਹੋਈ, ਮਜ਼ਾਕ ਨਾ ਕਰਿਓ ਗੁੱਡੀ ਦਾ। ਤੇ ਇਹਨੂੰ ਜਿਹੜੀ ਮਰਜ਼ੀ ਕਾਸਟ ਦਾ ਮੁੰਡਾ ਹੋਵੇ, ਦੋ ਜੱਟ ਕਾਸਟਾਂ ਛੱਡ ਕੇ, ਰਵਿਦਾਸੀਏ ਤੇ ਮਜ਼੍ਹਬੀ ਸਿੰਘ ਛੱਡ ਕੇ ਜਿਹੜੀ ਮਰ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਮਿਸਤਰੀ ਸਿੰਘਾਂ ਦੀ ਕੁੜੀ, ਘਰੇਲੂ ਜੀ, ਛੱਬੀ ਕੁ ਸਾਲ ਉਮਰ ਹੈ ਭੈਣ ਦੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਭੈਣ ਦਾ ਸਟੀਚਿੰਗ ਦਾ ਕਰਿਆ ਹੋਇਆ ਜੀ, ਕੱਪੜੇ ਲੀੜੇ ਸਿਉਂ ਲੈਂਦੀ ਹੈ ਤੇ ਮੁੰਡਾ ਵੀ ਕੋਈ ਘਰ ਦਾ ਆਪਦਾ ਕੰਮ ਕੋਈ ਵਧੀਆ ਕਰਦਾ ਹੋਵੇ ਤੇ ਭੈਣ ਹੁਣੀ ਵਿਆਹ ਕਰ ਦੇਣ।